Sarabjit Kaur ਜਾਂ ਫਿਰ ਨੂਰ ਹੁਸੈਨ, ਜਿਹੜੀ ਕਿ ਪਿਛਲੇ ਟਾਈਮ ਦੇ ਵਿੱਚ ਨਨਕਾਣਾ ਸਾਹਿਬ ਗਈ ਸੀਗੀ ਸਿੱਖ ਸੰਗਤ ਦੇ ਨਾਲ ਤੇ ਗਲਤ ਉਪਯੋਗ ਕੀਤਾ, ਸਿੱਖ ਸੰਗਤ ਦੀਆਂ ਵੀ ਭਾਵਨਾਵਾਂ ਨੂੰ ਠੇਸ ਪਹੁੰਚਾਈ ਸੀ ਤੇ ਆਪਣੇ ਆਸ਼ਕੀ ਦੇ ਚੱਕਰਾਂ ਦੇ ਵਿੱਚ ਸਿੱਖ ਧਰਮ ਨੂੰ ਯੂਜ਼ ਕਰਕੇ ਪਾਕਿਸਤਾਨ ਚਲੇ ਗਈ ਸੀਗੀ। ਸਾਰੇ ਲੋਕਾਂ ਨੇ ਥੂ ਥੂ ਕੀਤੀ ਸੀਗੀ ਔਰ ਸਾਰੇ ਲੋਕਾਂ ਨੇ ਇਹ ਵੀ ਕਿਹਾ ਸੀਗਾ, ਜਿਹੜੀ ਆਪਣੇ ਘਰ ਦੀ ਨਹੀਂ ਹੋਈ ਉਹਨੇ ਦੂਜਿਆਂ ਦੀ ਕੀ ਹੋਣਾ। ਸੋ ਉਸੇ ਤਰ੍ਹਾਂ ਹੋਇਆ ਕਿ ਹੁਣ ਉੱਥੇ ਜਾ ਕੇ ਉਹਨਾਂ ਨੇ ਆਪਣਾ ਨਿਕਾਹ ਕਰ ਲਿਆ ਸੀਗਾ ਨਾਸਿਰ ਹੁਸੈਨ ਦੇ ਨਾਲ ਔਰ ਉੱਥੇ ਨੂਰ ਹੁਸੈਨ ਬਣ ਕੇ ਰਹਿਣ ਲੱਗ ਗਈ ਸੀਗੀ। ਉਹਨੇ ਨਿਕਾਹ ਕਰ ਲਿਆ ਸੀਗਾ ਤੇ ਪਨਾਹ ਮੰਗ ਲਈ ਸੀਗੀ ਕਿ ਮੈਂ ਇੱਥੇ ਹੀ ਰਹਿਣਾ। ਤੇ ਉਸ ਤੋਂ ਬਾਅਦ ਵੀ ਉੱਤੇ ਇੱਕ ਪਟੀਸ਼ਨ ਦਾਇਰ ਕੀਤੀ ਗਈ ਸੀਗੀ ਕਿ ਇਸ ਤੋਂ ਸਾਨੂੰ ਖਤਰਾ ਹੈ ਜੀ, ਇਹਨੇ ਸਿੱਖ ਧਰਮ ਦੀਆਂ ਭਾਵਨਾਵਾਂ ਨੂੰ ਵੀ ਠੇਸ ਪਹੁੰਚਾਈ ਆ ਤੇ ਗਲਤ ਤਰੀਕੇ ਦੇ ਨਾਲ ਇੱਥੇ ਪਹੁੰਚੀ ਆ, ਸੋ ਇਹਨੂੰ ਇਹਦੀ ਹੋਮ ਕੰਟਰੀ ਦੇ ਵਿੱਚ ਡਿਪੋਰਟ ਕੀਤਾ ਜਾਵੇ। ਸੋ ਸੁਪਰੀਮ ਕੋਰਟ ਦਾ ਜਿਹੜੀ ਉੱਥੋਂ ਦੀ ਹੈਗੀ ਆ ਪਾਕਿਸਤਾਨ ਦੀ, ਉਹਦਾ ਆਰਡਰ ਆ ਗਿਆ ਸੀਗਾ ਕਿ ਇਹਨੂੰ ਡਿਪੋਰਟ ਕੀਤਾ ਜਾਵੇ। ਤੇ ਅੱਜ ਪੂਰੇ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਇੱਕੋ ਨਿਊਜ਼ ਚੱਲਦੀ ਪਈ ਆ ਜੀ, Sarabjit ਕੌਰ ਪੰਜਾਬ ਦੇ ਵਿੱਚ ਆ ਗਈ ਆ ਜੀ, ਪਾਕਿਸਤਾਨ ਨੇ ਧੱਕਾ ਮਾਰਤਾ, ਡਿਪੋਰਟ ਕਰਤੀ। ਕੀ ਹੋਇਆ ਅਸਲ ਦੇ ਵਿੱਚ? ਸੱਚ ਇਹ ਆ ਕਿ ਉਹਦੀ ਡਿਪੋਰਟੇਸ਼ਨ ਟਲ ਗਈ ਆ ਜੀ, ਹਜੇ ਉਹਨੂੰ ਡਿਪੋਰਟ ਨਹੀਂ ਕੀਤਾ। ਕਿਉਂ ਉਹਦੀ ਡਿਪੋਰਟੇਸ਼ਨ ਟਲੀ ਆ, ਕਿਉਂ ਨਹੀਂ ਉਹਨੂੰ ਡਿਪੋਰਟ ਕੀਤਾ, ਇਹਦੇ ਬਾਰੇ ਗੱਲ ਕਰ ਲਈਏ। ਪਹਿਲਾਂ ਤਾਂ ਸਭ ਤੋਂ ਪਹਿਲਾਂ ਤਾਂ ਸਾਰੇ ਪੰਜਾਬੀ ਤਾਂ ਇਹੀ ਕਰਦੇ ਆ, ਭਾਈ ਸਾਨੂੰ ਨਹੀਂ ਜ਼ਰੂਰਤ, ਇਹਨੂੰ ਰੱਖ ਲਓ ਆਪਣੇ ਕੋਲੇ, ਵਧੀਆ ਇੱਥੋਂ ਗਿਆ ਇਹ, ਨਿਕਲੀ ਇੱਥੋਂ, ਸੋ ਤੁਸੀਂ ਇਹਨੂੰ ਆਪਣੇ ਕੋਲ ਹੀ ਰੱਖੋ, ਸਾਨੂੰ ਤੇ ਇਹਦੀ ਲੋੜ ਹੈ ਨਹੀਂ। ਸਾਰੇ ਪੰਜਾਬੀਆਂ ਦਾ ਪਹਿਲਾਂ ਇਹੀ ਕਹਿਣਾ। ਤੇ ਦੂਜੀ ਗੱਲ ਇਹ ਆ ਕਿ ਅਗਰ ਇਹਨੂੰ ਡਿਪੋਰਟ ਕਰਨਾ ਸੀ ਕਰ ਦੋ, ਫਿਰ ਖੇਲ ਖਲਈਆਂ ਕਿਉਂ ਕਰਦੇ ਪਏ? ਅੱਜ ਡਿਪੋਰਟ ਕੀਤਾ, ਪੂਰੇ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਨਿਊਜ਼ ਚੱਲ ਪਈ ਜੀ, ਆ ਗਈ ਜੀ ਸਰਬਜੀਤ ਨੂੰ ਡਿਪੋਰਟ ਕੀਤਾ। ਕਿਸੇ ਤੱਕ ਨੇ ਤਾਂ ਇਹ ਵੀ ਚਲਾਤੀਆਂ ਜੀ ਕਿ ਦਿੱਲੀ ਪਹੁੰਚ ਗਈ ਜੀ, ਉਹ ਦਿੱਲੀ ਲੈ ਗਏ ਜੀ ਉਹਨੂੰ ਚੁੱਕ ਕੇ। ਪਰ ਅਸਲ ਦੇ ਵਿੱਚ ਹਜੇ ਉਹਨੂੰ ਡਿਪੋਰਟ ਨਹੀਂ ਕੀਤਾ। ਜਦੋਂ ਉਹਨੂੰ ਡਿਪੋਰਟ ਕਰਨ ਲੱਗੇ ਸੀਗੇ, ਕੁਝ ਇਮੀਗ੍ਰੇਸ਼ਨ ਦੇ ਪੇਪਰਾਂ ਨੂੰ ਲੈ ਕੇ, ਕੁਝ ਇਮੀਗ੍ਰੇਸ਼ਨ ਕਾਰਵਾਈ ਨੂੰ ਲੈ ਕੇ ਉਹਦੀ ਡਿਪੋਰਟੇਸ਼ਨ ਤੇ ਰੋਕ ਲੱਗ ਗਈ ਆ। ਪਰ ਹੁਣ ਰੋਕ ਲੱਗੇ ਨਾ ਲੱਗੇ, ਪਰ ਹੁਣ ਇਹਦੇ ਨਾਲ ਤਾਂ ਉਹ ਹੋਈ ਨਾ ਜਿਹੜੀ ਆਪਣੀ ਕਹਾਵਤ ਵੀ ਹੁੰਦੀ ਸੀ, ਧੋਬੀ ਦਾ ਕੁੱਤਾ ਨਾ ਘਰ ਦਾ ਨਾ ਘਾਟ ਦਾ, ਉਹ ਕੰਮ ਆ ਕਿ ਹੁਣ ਉੱਥੋਂ ਵੀ ਆ ਗਈ, ਉੱਥੋਂ ਵੀ ਅਰੈਸਟ ਕਰ ਲਈ, ਉੱਥੋਂ ਦੇ ਲੋਕ ਵੀ ਅਪਣਾ ਨਹੀਂ ਰਹੇ ਕਿ ਜਿਹੜੀ ਆਪਣਿਆਂ ਦੀ ਨਹੀਂ ਹੋਈ, ਖਾਸ ਕਰਕੇ ਸਿੱਖਾਂ ਦੀ ਨਹੀਂ ਹੋਈ। ਸਿੱਖ ਧਰਮ ਨੂੰ ਸਾਰੇ ਮੰਨਦੇ ਆ ਕਿ ਵਾਕਈ ਇਹ ਲੋਕਾਂ ਦੀ ਹੈਲਪ ਕਰਦਾ, ਕਿਸੇ ਨਾਲ ਈਰ ਆਨਖਾ ਨਹੀਂ ਇਹ ਸਿੱਖ ਧਰਮ ਦੀ। ਸਾਰੇ ਸਾਡੇ ਤਾਂ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਚਾਰ ਚਾਰ ਦਰਵਾਜ਼ੇ ਹੁੰਦੇ ਆ ਕਿ ਜਿਹੜੇ ਮਰਜ਼ੀ ਧਰਮ ਦਾ ਹੋਵੇ, ਸਾਰਿਆਂ ਦਾ welcome ਆ, ਕਿਸੇ ਨਾਲ ਕੋਈ ਧਰਮ ਦਾ ਕੋਈ ਈਰਖਾ ਨਹੀਂ ਆ। ਸੋ ਇਹਦੇ ਕਰਕੇ ਵੀ ਪਾਕਿਸਤਾਨੀ ਜਿਹੜੇ ਲੋਕ ਆ ਉਹ ਇਸ ਚੀਜ਼ ਨੂੰ ਸਹੀ ਨਹੀਂ ਸਮਝਦੇ ਪਏ ਕਿ ਇਹ ਜਿਹੜੀ ਜਨਾਨੀ ਆ, ਇਹਨੇ ਨਨਕਾਣਾ ਸਾਹਿਬ ਗੁਰਦੁਆਰੇ ਦੇ ਵਿੱਚ ਜਿਹੜੀ ਸੰਗਤ ਆ ਰਹੀ ਸੀ, ਉਹ ਸਾਰੀ ਸੰਗਤ ਨੂੰ ਨਿਰਾਸ਼ ਕੀਤਾ, ਠੇਸ ਪਹੁੰਚਾਈ ਆ ਤੇ ਉਹ ਆਉਣ ਵਾਲੇ ਲੋਕਾਂ ਲਈ ਪ੍ਰੋਬਲਮਾਂ ਖੜੀਆਂ ਕੀਤੀਆਂ। ਜਿੱਦਾਂ ਕਿ ਹੁਣ ਸ਼੍ਰੋਮਣੀ ਗੁਰਦੁਆਰਾ ਕਮੇਟੀ ਨੇ ਡਿਸੀਜਨ ਇਹ ਲੈ ਲਿਆ ਸੀਗਾ ਕਿ ਅੱਜ ਤੋਂ ਬਾਅਦ ਕੋਈ ਵੀ ਬੀਬੀ ਇਕੱਲੀ ਨਹੀਂ ਭੇਜਾਂਗੇ ਅਸੀਂ ਇਸ ਜਥੇ ਦੇ ਵਿੱਚ, ਕੋਈ ਵੀ ਅਗਰ ਜਾਏਗੀ ਤਾਂ ਉਹਦਾ ਫੈਮਿਲੀ ਮੈਂਬਰ ਕੋਈ ਨਾ ਕੋਈ ਹੋਣਾ ਜ਼ਰੂਰੀ ਆ। ਕਿੰਨਿਆਂ ਹੁਣ ਹੋਰ ਵੀ ਪ੍ਰੋਬਲਮ, ਵੀਜ਼ੇ ਦੇਣ ਦੇ ਵਿੱਚ ਵੀ ਭਾਰਤ ਸਰਕਾਰ ਕਿੰਨਾ ਸੋਚੇਗੀ, ਕਿੰਨਾ ਪ੍ਰੋਬਲਮ ਆਏਗੀ ਆਉਣ ਆਉਣ ਵਾਲੇ ਟਾਈਮ ਦੇ ਵਿੱਚ। ਸੋ ਉਹਨਾਂ ਦੀਆਂ ਵੀ ਬਦਦੁਆਵਾਂ ਸੋ ਹੁਣ ਉਹਨੂੰ ਉੱਥੋਂ ਤਾਂ ਭੇਜ ਦੇਣਾ, ਅੱਜ ਨਹੀਂ ਕੱਲ ਨੂੰ ਡਿਪੋਰਟ ਉਹਨੂੰ ਕਰੇ ਦੇਣਾ। ਹੁਣ ਇਹਦੇ ਵਿੱਚ ਜ਼ਿਆਦਾ ਪਾਕਿਸਤਾਨ ਖੁਦ ਅੱਕਿਆ ਬੈਠਾ ਕਿ ਇਹਨੂੰ ਲੈ ਜਾਓ ਭਾਈ, ਸਾਨੂੰ ਆਪ ਡਰ ਲੱਗਦਾ ਕਿ ਜਾਸੂਸ ਤਾਂ ਨਹੀਂ। ਔਰ ਇੰਡੀਆ ਦੀ ਪਾਵਰ ਲਾ ਲਓ ਜਾਂ ਫਿਰ ਇੰਡੀਆ ਕਹਿ ਰਹੀ ਹੈ ਕਿ ਸਾਡਾ ਬੰਦਾ, ਇਹਨੂੰ ਇੱਥੇ ਸਾਨੂੰ ਦਿਓ, ਅਸੀਂ ਇਹ ਤੋਂ ਪੁੱਛਤਾਛ ਕਰਨੀ ਹੈ ਭਾਈ ਇਹ ਕਿਉਂ ਗਈ, ਕੀ ਚੱਕਰ ਸੀ। ਅਕਸਰ ਜਿੱਦਾਂ ਇਹ ਤੋਂ ਪੁੱਛਿਆ ਜਾ ਰਿਹਾ ਜੀ, ਪਤਾ ਲੱਗਾ ਸੀਗਾ ਕਿ ਨੌਂ ਸਾਲ ਪਹਿਲਾਂ ਦੁਬਈ 'ਚ ਮਿਲੇ ਸੀਗੇ ਇਹ, ਤੇ ਉੱਥੋਂ ਹੀ ਇਹਨਾਂ ਦਾ ਸਿਸਟਮ ਚੱਲਦਾ ਪਿਆ ਤੇ ਘਰ ਪਰਿਵਾਰ ਵੀ ਵਧੀਆ ਸੀਗਾ, ਕਹਿੰਦੇ ਕੋਠੀ ਵਧੀਆ ਪਾਈ ਹੋਈ ਹੈ, ਪੋਤੇ ਆਏ ਸੀਗੀ, ਮੁੰਡੇ ਸੀਗੇ, ਵਿਆਹੇ ਬਰੇ ਸੀਗੇ, ਨੂੰਹਾਂ ਸੀਗੀਆਂ, ਹੱਸਦਾ ਭਰਦਾ ਘਰ ਸੀਗਾ। ਫਿਰ ਵੀ ਪਤਾ ਨਹੀਂ ਉੱਥੇ ਕੀ ਕਰਨ ਗਈ, ਕੀ ਇਹਦੇ ਅੱਖਾਂ ਦੇ ਉੱਪਰ ਪੈ ਗਿਆ ਸੀਗਾ, ਸਮਝ ਨਹੀਂ ਲੱਗਦੀ ਪਈ ਕਿਸੇ ਨੂੰ। ਪਰ ਹੁਣ ਕੀ ਹੋਇਆ, ਨਾ ਘਰ ਦੀ ਨਾ ਘਾਟ ਦੀ। ਹੁਣ ਨਾ ਤਾਂ ਪੰਜਾਬੀਆਂ ਨੇ ਅਪਣਾਉਣੀ ਆ, ਨਾ ਭਾਰਤੀਆਂ ਨੇ ਅਪਣਾਉਣੀ ਆ, ਨਾ ਹੀ ਇਹਦੇ ਪਰਿਵਾਰ ਨੇ ਅਪਣਾਉਣੀ ਆ। ਜਾਊਂਗੀ ਤਾਂ ਜਾਊਂਗੀ ਕਿੱਥੇ, ਹੁਣ ਕੀ ਹੋਏਗਾ ਇਹਦੇ ਨਾਲ? ਸੋ ਤਾਂ ਹੀ ਕਹਿੰਦੇ ਹੁੰਦੇ ਆ, ਅਗਰ ਕੁਝ ਵੀ ਕਰਨਾ ਹੁੰਦਾ ਤਾਂ ਅੱਖਾਂ ਦੇ ਉੱਪਰ ਥੋੜੀ ਜਿਹੀ ਪੱਟੀ ਨਾ ਇੰਨੀ ਜ਼ਿਆਦਾ ਬੰਨਿਆ ਕਰੋ, ਉਹਨੂੰ ਥੋੜੀ ਜਿਹੀ ਖੋਲ ਲਿਆ ਕਰੋ ਤਾਂ ਕਿ ਤੁਹਾਨੂੰ ਅਗਲਾ ਥੋੜਾ ਜਿਹਾ ਅੱਗੇ ਦਾ ਵੀ ਦਿਖ ਸਕੇ। ਇਹ ਨਾ ਹੋਵੇ ਕਿ ਤੁਸੀਂ ਬਸ ਹੁਣੇ ਜੋ ਖਾ ਹੁਣੇ ਦੇਖ ਕੇ ਹੁਣੇ ਖਾ ਕੇ ਮਰ ਜਾਣਾ। ਅੱਗੇ ਬਾਰੇ ਵੀ ਸੋਚਿਆ ਕਰੋ ਕਿ ਭਾਈ ਅਸੀਂ ਅੱਗੇ ਵੀ ਕਿੱਦਾਂ ਰਹਿਣਾ, ਕੀ ਸੋਚ ਕੇ ਉੱਥੇ ਗਈ ਸੀਗੀ, ਕੀ ਉਹਨਾਂ ਨੇ ਅਪਣਾਇਆ, ਕੀ ਪਤਾ ਹੁਣ ਉੱਥੇ ਕਿੰਨੀ ਕੁ ਦੁਖੀ ਹੈ। ਇਹਦੇ ਚਿਹਰੇ ਤੋਂ ਸਾਫ਼-ਸਾਫ਼ ਪਤਾ ਲੱਗਦਾ ਕਿੰਨੀ ਕੁ ਇਹ ਖੁਸ਼ ਆ ਉੱਥੇ, ਕਿੰਨੀ ਕੁ ਦੁਖੀ ਆ। ਐਡਾ ਰਾਜਿਆਂ ਵਰਗੀ ਕੋਠੀ ਇੱਥੇ ਛੱਡ ਕੇ ਉੱਥੇ ਚਲੇ ਗਈ। ਕਿ ਅਸੀਂ ਇਹ ਨਹੀਂ ਕਹਿੰਦੇ ਕਿ ਉਹ ਬੰਦੇ ਮਾੜੇ ਆ ਜਾਂ ਠੀਕ ਆ ਜਾਂ ਕਿੱਦਾਂ ਵੀ ਆ, ਪਰ ਜੋ ਹੋ ਰਿਹਾ ਇਹ ਤਾਂ ਨਹੀਂ ਕੋਈ ਹੁੰਦਾ ਹੁੰਦਾ ਨਾ ਕਿ ਆਪਣਾ ਛੱਡ ਕੇ ਦੂਜੇ ਨਾਲ ਜਾਵੇ। ਔਰ ਦੂ ਸਭ ਤੋਂ ਵੱਡੀ ਜਿਹੜੀ ਗੱਲ ਹੁੰਦੀ ਆ ਕਿ ਆਪਾਂ ਕਿਸੇ ਦੇ ਮੋਢੇ ਦੇ ਉੱਪਰ ਪੈਰ ਰੱਖ ਕੇ ਜਾਣਾ, ਇਹ ਸਾਰੇ ਚੀਜ਼ ਚੁੱਭਦੀ ਆ। ਹਰ ਕੋਈ ਇਹੀ ਕਹਿੰਦਾ ਕਿ ਨਾ ਤਾਂ ਹੁਣ ਇੱਥੇ ਆਵੇ, ਅਗਰ ਇਹਨੇ ਜਾਣਾ ਵੀ ਤਾਂ ਨਾ ਤਾਂ ਹੋਰ ਰਸਤੇ ਬਥੇਰੇ ਆ, ਦੁਬਈ ਤੋਂ ਚਲੇ ਜਾਂਦੀ ਜਾਂ ਹੋਰ ਤਰੀਕੇ ਬਹੁਤ ਹੁੰਦੇ ਜਾਣ ਦੇ, ਪਰ ਸਿੱਖ ਸੰਗਤ ਦੀਆਂ ਭਾਵਨਾਵਾਂ ਨੂੰ ਠੇਸ ਨਾ ਪਹੁੰਚਾਉਂਦੀ। ਸੋ ਇਸ ਗੱਲ ਤੋਂ ਸਾਰੇ ਹੀ ਨਿਰਾਸ਼ ਆ। ਪਰ ਇਹਨੇ ਹੁਣ ਉਮਰ ਦੇ ਲਿਹਾਜ਼ ਨਾਲ ਵੀ ਦੇਖੋ ਕਿ ਇਸ ਉਮਰ ਦੇ ਵਿੱਚ ਇਹਨੇ ਖੇਹ ਪਵਾਈ ਆ, ਸਮਝ ਤੋਂ ਬਾਹਰ ਆ ਗੱਲਾਂ। ਪਰ ਹੁਣ ਤੁਹਾਨੂੰ ਇਹ ਦੱਸ ਦਈਏ ਕਿ ਹਜੇ ਤੱਕ ਇਹ ਨਿਊਜ਼ ਗਲਤ ਆ, ਸਾਰੀਆਂ ਫੇਕ ਆ, ਕੋਈ ਵੀ ਹਜੇ ਤੱਕ ਇਹਨੂੰ ਡਿਪੋਰਟ ਨਹੀਂ ਕੀਤਾ ਗਿਆ, ਇਹਦੀ ਡਿਪੋਰਟੇਸ਼ਨ ਟਲ ਗਈ ਆ, ਨਹੀਂ ਭੇਜਿਆ ਗਿਆ। ਇਮੀਗ੍ਰੇਸ਼ਨ ਦੀਆਂ ਪਾਲਿਸੀਆਂ ਦਾ ਜਾਂ ਪੇਪਰਾਂ ਦਾ ਹਵਾਲਾ ਦੇ ਕੇ ਪਾਕਿਸਤਾਨ ਨੇ ਇਹਨੂੰ ਡਿਪੋਰਟ ਨਹੀਂ ਕੀਤਾ। ਹਾਂ, ਇਹ ਸੋਚਿਆ ਜਾ ਰਿਹਾ ਕਿ ਆਉਣ ਵਾਲੇ ਦਿਨਾਂ 'ਚ ਸ਼ਾਇਦ ਬਹੁਤ ਜਲਦ ਇਹਨੂੰ ਡਿਪੋਰਟ ਕੀਤਾ ਜਾਏਗਾ। ਫਿਰ ਭਾਰਤ ਨੇ ਵੀ, ਭਾਰਤੀ ਏਜੰਸੀਆਂ ਨੇ ਵੀ ਇਹਨੂੰ ਥੋੜੀ ਨਾ ਕਿ ਘਰੇ ਭੇਜ ਦੇਣਾ ਕਿ ਜਾ ਭਾਈ ਤੂੰ ਆ ਗਈ, ਜਾ ਆਪਣੇ ਘਰੇ। ਉਹਨਾਂ ਨੇ ਵੀ ਇਹਨੂੰ ਚੱਕਣਾ, ਉਹਨਾਂ ਨੇ ਵੀ ਪੁੱਛਤਾਛ ਕਰਨੀ ਆ ਕੀ ਹੋਇਆ ਇਹਦੇ ਨਾਲ, ਕੀ ਨਹੀਂ ਹੋਇਆ, ਕਿਸ ਤਰ੍ਹਾਂ ਦਾ ਹਿਸਾਬ ਕਿਤਾਬ ਆ, ਸਾਰਾ ਕੁਝ। ਤੁਹਾਨੂੰ ਪਤਾ ਕਿ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਕੇ ਫੇਰ ਇਹਨੂੰ ਛੱਡਣਾ। ਪਰ ਹੁਣ ਇਹ ਫੇਰ ਇਹ ਕਿੱਥੇ ਜਾਊਗੀ, ਘਰੇ ਜਾਊਗੀ ਆਪਣੇ, ਕੀ ਹੋਏਗਾ ਇਹਦੇ ਨਾਲ, ਕੀ ਇਹਦੀ ਸਮਾਜ ਦੇ ਵਿੱਚ ਹੁਣ ਵੈਲਿਊ ਰਹਿ ਗਈ? ਸੋ ਤਾਂ ਹੀ ਕਹਿੰਦੇ ਹੁੰਦੇ ਆ ਜਦੋਂ ਕੋਈ ਵੀ ਕਦਮ ਚੱਕਣਾ ਉਹਨੂੰ ਥੋੜਾ ਜਿਹਾ ਸੋਚ ਲਿਆ ਕਰੋ, ਸਮਝ ਲਿਆ ਕਰੋ। ਹੁਣ ਇਹਦੇ ਨਾਲ ਵਾਕਈ ਸੱਚੀ ਹੈ ਇਹ ਕਹਾਵਤ, ਇਹਦੇ ਪਰ ਬਿਲਕੁਲ ਫਿੱਟ ਬਹਿੰਦੀ ਪਈ ਆ ਕਿ ਨਾ ਇਹ ਧੋਬੀਆਂ ਦਾ ਕੁੱਤਾ, ਨਾ ਘਰ ਦਾ ਨਾ ਘਾਟ ਦਾ, ਉਹ ਕੰਮ ਹੋ ਗਿਆ। ਨਾ ਪਾਕਿਸਤਾਨ ਦੀ ਰਹੀ ਨਾ ਇੰਡੀਆ ਦੀ ਰਹੀ। ਪੰਜਾਬ ਦੇ ਪਰਿਵਾਰ ਨੇ ਵੀ ਮੈਨੂੰ ਨਹੀਂ ਲੱਗਦਾ ਕੋਈ ਐਕਸੈਪਟ ਕਰੂੰਗਾ। ਬਾਕੀ ਜਿੱਦਾਂ ਵੀ ਹੋਰ ਅਪਡੇਟ ਆਏਗੀ, ਕਦੋਂ ਇਹਨੂੰ ਡਿਪੋਰਟ ਕੀਤਾ ਜਾ ਰਿਹਾ, ਕੀ ਕੀ ਹੋਏਗਾ, ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਔਰ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਨੂੰ ਨਵੀਂ ਨਵੀਂ ਅਪਡੇਟ ਮਿਲਦੀ ਰਹੇ। ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤਾਂ ਕਿ ਜਿਹੜੀ ਫੇਕ ਨਿਊਜ਼ ਗਈ ਆ ਸਾਰਿਆਂ ਤੱਕ ਸਹੀ ਨਿਊਜ਼ ਆਵੇ। ਔਰ ਇਸ ਦੇ ਬਾਰੇ ਤੁਹਾਡਾ ਕੀ ਕਹਿਣਾ, ਆਪਣਾ ਕਮੈਂਟ ਕਰਕੇ ਜਰੂਰ ਦੱਸ ਦਿਓ। Thank you.